ਮੈਨੂੰ ਤੜਕੀ ਦੀ ਤਾਂ ਆਹ ਲਾ ਰੱਖਿਆ ਟੀਵੀ ਹੈ ਤੇ ਨਾਲੇ ਲਾ ਰੱਖਿਆ ਤਾਂ ਏਸੀ, ਤੈਨੂੰ ਪਤਾ ਵੀ ਕਿੰਨਾ ਬਿੱਲ ਆਊਗਾ?
ਹੂੰ। ਮੰਮੀ, ਚੀਜ਼ਾਂ ਲਾਣ ਵਾਸਤੇ ਲਾਈਆਂ ਨੇਗੀਆਂ, ਜੇ ਹੁਣ ਆਪਾਂ ਲਾਈਆਂ ਨੇ ਤਾਂ ਵਰਤਾਂਗੇ ਫੇਰ ਹੀ।
ਚੀਜ਼ਾਂ ਲਾਈਆਂ ਤਾਂ ਹੈਗੀਆਂ ਨਾ ਵੀ ਲਾਉਣ ਵਾਸਤੇ, ਇਹ ਹਿਸਾਬ ਨਾਲ ਲਾਣੀ ਚਾਹੀਦੀ। ਤੈਨੂੰ ਪਤਾ ਕਿੰਨਾ ਬਿੱਲ ਆਊਗਾ?
ਗਰਮੀ ਕਿੰਨੀ ਹੋ ਰਹੀ ਹੈ, ਬਿੱਲ ਨੂੰ ਚੱਕ ਲੈਣੀ ਹੈ।
ਪੰਜ ਹਜ਼ਾਰ ਪਿੱਛੇ ਭਰਿਆ ਸੀ ਮੈਂ।
ਦੇਖ ਮੰਮੀ, ਹੁਣ ਚੀਜ਼ਾਂ ਜਿਹੜੀ ਕੋਈ ਚੀਜ਼ ਦੇਖਣੀ ਹੁੰਦੀ ਉਹ ਤਾਂ ਦੇਖੂੰਗੀ। ਹੁਣ ਮੇਰਾ ਨਾਟਕ ਚੱਲ ਰਿਹਾ, ਉਹਦਾ ਟਾਈਮ ਹੋ ਰਿਹਾ, ਮੈਂ ਤਾਂ ਉਹ ਦੇਖਣ ਲੈ ਰਹੀ ਆਂਗੀ। ਹੁਣ ਨਾਟਕ ਥੋੜੀ ਛੱਡੇ ਜਾਂਦੇ ਨੇਗੇ ਬਿਜਲੀ ਕਰਕੇ। ਮੰਦੀ ਜਾਂਦੀ ਆ ਮੰਮੀ, ਤੂੰ ਤਾਂ ਉਹੀ ਚੜੀ ਰਹਿੰਦੀ ਆ ਸਾਰਾ ਦਿਨ ਸਿਰ ਤੇ।
ਚੱਲ ਭਾਈ, ਤੁਹਾਡੀ ਮਰਜ਼ੀ ਹੈ, ਮੈਂ ਤਾਂ ਜਾਣੀ ਆ, ਸਲਾਹ ਹੈ ਤੁਹਾਡੀ।
ਮੈਂ ਤਾਂ ਦੇਖ ਕੇ ਆਉਂਗੀ ਆਪਦਾ, ਮੈਂ ਉਹਦਾ ਨਾਟਕ ਦੇਖ ਲਾਂ।
ਹਾਂ, ਮੰਨਦੀ ਤਾਂ ਤੂੰ ਹੈ ਨਹੀਂ ਤੂੰ।
ਚੱਲ ਠੀਕ ਆ ਮਾਤਾ, ਮੈਨੂੰ ਦੇਖ ਲੈਣ ਦੇ, ਮੇਰਾ ਨਾਟਕ ਟੱਪ ਜੂਗਾ।
ਕੁੜੇ ਵੀ ਤਾਂ ਕਦੋਂ ਦਾ ਚੁੱਲ੍ਹਾ ਚਲਾ ਰੱਖਿਆ, ਬਿੱਲ ਤੈਨੂੰ ਪਤਾ ਕਿੰਨਾ ਆਊਗਾ?
ਇਹ ਮੈਂ ਕਿਹੜਾ ਮੰਮੀ ਪਾਣੀ ਵਾਲ ਰਹੀ ਆ, ਚਾਹ ਬਣਾ ਰਹੀ ਆ ਤੇ।
ਚਾਹ ਤਾਂ ਬਣਾ ਰਹੀ ਐ, ਹੁਣ ਕਦੋਂ ਦੀ ਵਾਲੀ ਆਉਣ ਲੱਗ ਰਹੀ ਹੈਗੀ।
ਮੰਮੀ, ਕੱਚੀ ਜੀ ਚਾਹ ਹੈਗੀ ਹੈ ਜੇ, ਵਧੀਆ ਨਹੀਂ ਰੜੀ ਹੈਗੀ। ਜਦੋਂ ਪੂਰੀ ਬਣ ਗਈ ਫੇਰ ਹੀ ਤਾਰੂੰਗੀ, ਕੱਚੀ ਜੀ ਤਾਂ ਚਾਹ ਥੋੜੀ ਤਾਰ ਸਕਦੀ ਆ ਮੈਂ।
ਹਾਂ, ਜਦੋਂ ਆਣਾ ਦੇ ਦਾ ਬਿੱਲ ਆ ਗਿਆ ਉਦੋਂ ਤਾਰੀ।
ਦੇ ਮੰਮੀ, ਮੈਂ ਤਾਂ ਚਾਹ ਧਰ ਕੀ ਹੈਗੀ, ਚਾਹ ਜਦੋਂ ਉਬਲ ਗਈ, ਚਾਰ ਪੰਜ ਵਾਲੇ ਆ ਗਏ, ਫੇਰ ਹੀ ਤਾਰੂੰਗੀ। ਇਹਨੀ ਕੱਚੀ ਜੀ ਮੈਂ ਕੋਈ ਨਹੀਂ ਪੀਂਦੀ ਹੈਗੀ।
ਜਦੋਂ ਬਿੱਲ ਆ ਨਾ ਰੱਜ ਕੇ, ਉਦੋਂ ਤੈਨੂੰ ਬਿੱਲ ਫੜਾਉਂਗੀ ਮੈਂ।
ਤੂੰ ਤਾਂ ਸਾਰਾ ਦਿਨ ਨਾ ਐਂ ਕਰਦੀ ਰਹਿੰਦੀ ਹੈਗੀ, ਕੋਈ ਚੀਜ਼ ਕਰ ਲੈ। ਤੂੰ ਟੀਵੀ ਦੇਖਣ ਲੈ ਰਹੀ ਸੀ ਪਹਿਲਾਂ ਮੈਂ, ਉਦੋਂ ਤੂੰ ਆ ਕੇ ਬੋਲਣ ਲੱਗ ਗਈ। ਬਿੱਲ ਤਾਂ ਹਰੇਕ ਦੇ ਆਉਂਦਾ ਹੈ, ਤੇਰੇ ਕਿਹੜਾ ਕੱਲੀ ਦੇ ਆਊਗਾ?
ਬਿੱਲ ਸਾਰਿਆਂ ਦੇ ਆਉਂਦਾ ਹੈ, ਮੈਂ ਤੈਨੂੰ ਸਮਝ ਗਈ। ਫਿਰ ਇੰਨਾ ਟਾਈਮ ਨਹੀਂ ਹੋਏਗਾ ਤਾਂ ਚਾਹ ਪਾਣੀ ਨੂੰ ਤਾਂ ਕਿਹੜੇ ਪਤਾ ਤਰੀ ਬੈਠੀ ਦੇ ਵਾਲੀ ਦੇ ਵਾਲੀ ਇੰਨੀ ਵਾਲੀਆਂ ਐ ਕਰਦੀਆਂ ਕਦੇ।
ਮੈਨੂੰ ਐਂ ਦੱਸ, ਤੂੰ ਚਾਹ ਪੀਵੇਂਗੀ ਹੁਣ?
ਨਾ, ਮੈਨੂੰ ਤਾਂ ਲੋੜ ਨਹੀਂ ਹੈਗੀ, ਤੂੰ ਹੀ ਪੀ ਲੈ।
ਚੱਲ ਠੀਕ ਹੈ, ਮੈਂ ਪੀ ਲੂੰਗੀ ਚਾਹ।
ਕਿਹੜੇ ਬਾਜੀ ਦੇ ਚੁੱਲ੍ਹਾ ਚਲਾਈ ਬੈਠੀ ਆ ਕੁੜੇ, ਕਿਹਾ ਵੀਰ ਇਹਨੂੰ ਬ- ਬੰਦ ਕਰ ਦੇ, ਨਾ ਵੀ ਕਾਹਨੂੰ ਸੁਣਦੀ ਐ। ਸੋਈ ਲਾਈਟਾਂ ਲਾ ਕੇ ਉਹ ਨਹੀਂ ਬੰਦ ਕਰਦੀ, ਜੇ ਟੀਵੀ ਲਾ ਲੂਗੀ ਤਾਂ ਨਹੀਂ ਬੰਦ ਕਰਦੀ, ਐਸੀ ਲਾ ਲੂਗੀ ਤਾਂ ਨਹੀਂ ਬੰਦ ਕਰਦੀ ਹੈਗੀ। ਇਹਨੂੰ ਕਿੰਨੇ ਹੀ ਸਮਝਾ ਰਿਹਾ, ਜਮਾਂ ਨਹੀਂ ਸਮਝਦੀ ਹੈਗੀ। ਨਾ ਇਹਨੂੰ ਐ ਵੀ ਬਿੱਲ ਜ਼ਿਆਦੇ ਆਊਗਾ ਸਾਨੂੰ। ਤੇ ਹੁਣ ਮੁੰਡਾ ਹੈ, ਮੁੰਡਾ ਪਾਸੇ ਜਾ ਰਿਹਾ, ਉਹ ਵੀ ਐਂ ਕਰਦਾ, ਕਦੇ ਐਸੀ ਲਾ ਕੇ ਬਾਹਰ ਨੂੰ ਵਗ ਗਿਆ, ਕਦੇ ਟੀਵੀ ਲਾ ਕੇ ਐਂ ਵਗ ਗਿਆ, ਨਾ ਉਹ ਲਾਈਟਾਂ ਬੰਦ ਕਰੇ। ਮੈਨੂੰ ਤਾਂ ਬਈ ਕੋਈ ਸਕੀਮ ਲਾਉਣੀ ਪਊਗੀ, ਮੈਂ ਤਾਂ ਦੇਖਦੀ ਹਾਂ ਪਤਾ, ਇਹ ਤਾਂ ਨਹੀਂ ਮੰਨਦੇ ਹੈਗੇ ਕਿਸੇ ਦੀ ਗੱਲ। ਕੁੜੇ ਤੂੰ ਨੇਰੇ 'ਚ ਬੈਠੀ ਐ।
ਮੰਮੀ, ਤੂੰ ਹੀ ਤਾਂ ਕਹਿੰਦੀ ਸੀ ਉਸ ਵੀ ਨਹੀਂ ਲਾਣਾ ਹੈਗਾ ਤੁਸੀਂ ਨੇ ਵੀ ਬਿੱਲ ਜ਼ਿਆਦੇ ਆਉਂਦਾ ਹੈਗਾ।
ਉਹ ਲਾ ਲਾਈਟ ਉਹ ਸੁੱਚ ਤੋਂ।
ਲਾ ਦਿੰਦੀ ਆ, ਫਿਰ ਬਿੱਲ ਨਹੀਂ ਆਊਗਾ?
ਮੈਂ ਤਾਂ ਪੁੱਤ ਹੁਣ ਤਾਂ ਟੀਵੀ ਦੇਖੋ, ਐਸੀ ਲਾ ਲੈ, ਨੇਰੇ 'ਚ ਮੋਬਾਈਲ ਨਾ ਦੇਖ ਹੈ।
ਹੂੰ।
ਤੇ ਮੈਂ ਤਾਂ ਜੰਗਾੜ ਲਾਤਾ।
ਕਾਹਦਾ?
ਮੈਂ ਮੈਂ ਤਾਂ ਤੇਰੇ ਨਾਨਕੇ ਕੁੰਡੀ ਲਾਇਆ ਕਰਦੀ।
ਕੁੰਡੀ?
ਹਾਂ, ਮੈਂ ਤਾਂ ਇੱਥੇ ਕੁੰਡੀ ਲਾਤੀ, ਹੁਣ ਸੋਨੂੰ ਕੋਈ ਉਹ ਨਹੀਂ ਹੈਗਾ, ਕਿੰਨੇ ਬਾਅਦ ਵਿੱਚ ਜਗਾਈਓ, ਕਿੰਨੇ ਨਾ ਜਗਾਈਓ, ਨੇਰੇ 'ਚ ਬੈਠਣ ਦੀ ਲੋੜ ਨਹੀਂ ਹੈਗੀ ਸਾਨੂੰ।
ਮੰਮੀ। ਨੇਰੇ, ਉਹ ਤਾਂ ਤੇਰੀ ਗੱਲ ਸਹੀ ਹੈ ਵੀ ਹਨੇਰੇ 'ਚ ਬੈਠਣ ਦੀ ਲੋੜ ਨਹੀਂ। ਉਹ ਮੰਮੀ ਹੁਣ ਤਾਂ ਪੰਜ ਹਜ਼ਾਰ ਚਾਰ ਹਜ਼ਾਰ ਆਂਦਾ, ਫਿਰ ਤੂੰ ਪੰਜਾਹ 'ਚ ਰਗੜੀ ਜਾਏਂਗੀ, ਇਹ ਜੁਰਮਾਨਾ ਬਹੁਤ ਵੱਡਾ ਪਾਉਂਦੇ ਨੇਗੇ।
ਕੁਛ ਨਹੀਂ ਹੈਗਾ, ਮੈਂ ਤਾਂ ਪੂਰਾ ਜੰਗਾੜ ਲਾਇਆ, ਕੁਛ ਨਹੀਂ ਫੜਿਆ ਜਾਂਦਾ ਹੈਗਾ।
ਮੰਮੀ ਕੋਈ ਲਾ ਦਿੰਦਾ, ਗੁਆਂਢੀ ਭਾਈ ਵੀ ਲਾ ਦਿੰਦਾ ਉਂਗਲ, ਅਗਲਾ ਕਹਿੰਦਾ ਇਹਨਾਂ ਦੇ ਕੁੰਡੀ ਲੱਗ ਰਹੀ ਹੈਗੀ, ਬਹੁਤ ਵੱਡਾ ਪ- ਘਾਟਾ ਪਊਗਾ ਫਿਰ ਆਪਾਂ ਨੂੰ।
ਦੇਖੀ ਜਾਓਗੇ, ਘਾਟਾ ਵਾਧਾ ਤਾਂ ਹੁੰਦਾ ਹੀ ਹੈ। ਮੈਂ ਤਾਂ ਲਾ ਕਰਤਾ ਜੰਗਾੜ ਪੂਰਾ, ਹੁਣ ਆਪਦਾ ਚਾਨਣ 'ਚ ਹੀ ਬੈਠਿਆ ਕਰੋ, ਹਨੇਰੇ ਚ ਨਾ ਬੈਠੇ ਕਰੋ। ਮੈਂ ਜਾਂਦੀ ਹਾਂ ਹੁਣ, ਚੰਗਾ।
ਚੱਲ ਠੀਕ ਹੈ ਮੰਮੀ, ਮੈਂ ਤਾਂ ਲਾ ਲਾਣੀ ਆ, ਵੀ ਲਾ ਲੂੰ, ਸਾਰਾ ਚੀਜ਼ਾਂ ਬੰਦ ਕਰਾ ਦਾਂ ਦੀਦੀ ਪਹਿਲਾਂ। ਚੱਲ ਠੀਕ ਹੈ, ਵਧੀਆ ਆਪਾਂ ਨੂੰ ਤਾਂ ਨਜ਼ਾਰੇ ਨੇ ਫਿਰ।
ਹਾਏ, ਮੁੜ ਕੇ ਮੁੜ ਕੇ ਹੋ ਗਈ, ਮੈਂ ਤਾਂ ਪੱਖਾ ਲਾਉਣੀ ਆ। ਹਾਏ, ਇੰਨੀ ਗਰਮੀ, ਚੱਲ ਮੌਜ ਹੋ ਗਈ, ਦਸ ਦਿਨ ਹੋ ਗਏ ਕੁੰਡੀ ਲੱਗੀ ਨੂੰ, ਨਾ ਦਿਲ ਦੀ ਟੈਨਸ਼ਨ, ਆਰਾਮਦਾਰੀ ਨਾਲ ਬੈਠੇ ਆ ਆਪਦੇ ਮਾਵੇ ਖੜ ਕੇ। ਮੌਤ ਤਾਂ ਬਥੇਰੀ ਹੈ।
ਮੰਮੀ।
ਹਾਂ ਤਾਂ।
ਤੈਨੂੰ ਇੱਕ ਗੱਲ ਦੱਸਦੀ ਸੀ, ਉਹ ਕੁੰਡੀ ਵਾਲਾ ਭਾਈ ਆ ਰਿਹਾ ਹੈਗਾ, ਬਿਜਲੀ ਵਾਲਾ, ਤੇ ਕਿਆ ਕਰ ਦੋ ਕੁੰਡੀ ਦੇਖਣ ਲੈ ਰਿਹਾ, ਆਪਣੀ ਫੋਟੋ ਖਿੱਚਣ ਲੈ ਰਿਹਾ ਫੋਨ ਤੇ।
ਹੂੰ। ਫੋਟੋ ਖਿੱਚਣ ਲੱਗ ਪਿਆ?
ਹਾਂ, ਮੈਂ ਤੈਨੂੰ ਕਹੀ ਗਈ ਉਦੋਂ ਵੀ ਤੂੰ ਨਾ ਲਾ ਕੁੰਡੀਆਂ, ਨਾ ਲਾ, ਹੁਣ ਤੂੰ ਲੱਖ ਚ ਰਗੜੀ ਜਾਏਂਗੀ।
ਕੁਛ ਨਹੀਂ ਹੁੰਦਾ ਹੈਗਾ, ਉਹ ਭਾਈ ਨੂੰ ਆਪਾਂ ਅੰਦਰ ਬੁਲਾ ਲਾਂਗੇ, ਉਹਨੂੰ ਸਮਝਾ ਦਾਂਗੇ।
ਮੰਮੀ ਅੰਦਰ ਕੀ ਅੰਦਰ ਕੀ ਬੁਲਾਏਂਗੀ? ਮੈਨੂੰ ਐ ਨਹੀਂ ਸਮਝ ਆਉਂਦੀ ਤੇਰੀ ਵੀ ਉਦੋਂ ਚੱਲ ਪੰਜ ਹਜ਼ਾਰ ਚ ਤਾਂ ਚੱਲ ਸਹੀ ਸੀਗਾ, ਆਪਾਂ ਬਿੱਲ ਭਰ ਵੀ ਦਿੰਦੇ ਔਖੇ ਸੌਖੇ, ਹੁਣ ਐ ਨਹੀਂ ਪਤਾ ਤੈਨੂੰ ਕਿੰਨੇ ਚ ਰਗੜਨਗੇ ਉਹ।
ਸਕੀਮ ਲਾ ਰੱਖੀ ਹੈ।
ਕਾਹਦੀ ਸਕੀਮ ਆ? ਅੱਛਾ ਠੀਕ ਹੈ, ਇਹ ਸਕੀਮ ਕੰਮ ਕਰ ਵੀ ਜਾਊਗੀ?
ਕਰੂਗੀ ਕਰੂਗੀ, ਕਿਉਂ ਨਹੀਂ ਹੈਗੀ, ਲੈ ਮਹਾ ਪੱਕਾ।
ਪੱਕਾ? ਮੈਨੂੰ ਤਾਂ ਨਹੀਂ ਲੱਗਦਾ ਉਹ ਭਾਈ ਮੰਨੂਗਾ।
ਨਹੀਂ ਮੰਨ ਜੂਗਾ, ਕਿਤੇ ਨਹੀਂ ਹੁੰਦਾ ਹੈਗਾ, ਮੈਂ ਆਪੇ ਉਹ ਕਰ ਲੂੰਗੀ, ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਤੈਨੂੰ।
ਚੱਲ ਮੰਮੀ, ਮੈਂ ਤਾਂ ਐ ਕਹਿੰਦੀ ਆ, ਮੈਂ ਤਾਂ ਰਸੋਈ 'ਚ ਕੰਮ ਕਰਦੇ, ਤੂੰ ਉਹ ਭਾਈ ਨੂੰ ਦੇਖ, ਉਹਦਾ ਫੋਟੋ ਬਹੁਤ ਖਿੱਚੀ ਜਾਂਦਾ ਹੈਗਾ, ਤੂੰ ਮਾੜਾ ਜਿਹਾ ਦੇਖ ਲੈ, ਮਿੱਠੀ ਮੁੱਠੀ ਹੋ ਜਾ, ਕੀ ਪਤਾ ਮਾੜਾ ਮੋਟਾ ਉਹੀ ਹੋ ਜੇ, ਫਾਇਦੇ ਹੋ ਜੇ।
ਹਾਂ, ਚੱਲ ਮੈਂ ਦੇਖਦੀ ਹਾਂ ਉਹਨੂੰ।
ਨਹੀਂ ਤੁਰਤ ਤੇ ਮੰਗੂਗਾ ਤੇਥੋਂ ਪੈਸੇ।
ਕੋਈ ਨੀ, ਮੈਂ ਦੇਖਦਾ, ਤੂੰ ਯਾਰ ਸੋਚ।
ਚੱਲ ਠੀਕ ਹੈ।
ਬੇ ਤੂੰ ਧੁੱਪੇ ਨਾ ਖੜ, ਤੂੰ ਅੰਦਰ ਆ ਜਾ, ਗਰਮੀ ਹੋ ਰਹੀ ਹੈ ਬਾਹਲੀ, ਅੰਦਰ ਆ ਕੇ ਦੱਸ ਮੈਨੂੰ।
ਉਹ ਭਾਈ ਤੁਸੀਂ ਜਮਾਂ ਸ਼ਰਮ ਲਾ ਰੱਖੀ ਹੈ, ਸਿੱਧਾ ਹੀ ਮੀਟਰ ਚਲਾ ਰੱਖਿਆ, ਸਿੱਧੀ ਕੁੰਡੀਆਂ ਤਾਂ ਰੱਖੀਆਂ ਨੇ ਤੁਸੀਂ ਨੇ। ਤੁਹਾਨੂੰ ਆਪਦੇ ਸਾਹ ਸੋਚ ਕੇ ਉਹ ਕਰਨਾ ਚਾਹੀਦਾ ਵੀ ਭਾਈ ਅਹ ਬਿਜਲੀ ਮਹਿਕਮਾ ਵੀ ਕਦੋਂ ਵੀ ਛਾਪਾ ਮਾਰ ਸਕਦਾ ਹੈਗਾ। ਤੁਸੀਂ ਜਮੀ ਸ਼ਰਮ ਲਾ ਰੱਖੀ ਹੈਗੀ, ਬਿੱਲ ਦੀ ਖਪਤ ਘੱਟ ਕਰ ਲਓ ਤੁਸੀਂ। ਹੁਣ ਅੰਦਰ ਬੁਲਾਈ ਜਾਂਦੇ ਹੋ, ਅੰਦਰ ਅੰਦਰ ਨਹੀਂ ਆਉਂਦਾ, ਉਰੇ ਆ ਕੇ ਗੱਲ ਕਰੋ ਮੇਰੇ ਨਾਲ। ਦੇਖ ਲੈ ਹੁਣ ਮਾਤਾ ਉੱਤੋਂ ਖੜੀ ਹੱਥ ਮਾਰੀ ਜਾਂਦੀ ਹੈ। ਚੱਲ ਕੋਈ ਨਾ, ਆ ਗਿਆ ਫਿਰ ਮੈਂ। ਜਮੀ ਸ਼ਰਮ ਲਾ ਰੱਖੀ। ਹਾਂ ਬੇਬੇ, ਉਹ ਤਾਂ ਅੰਦਰ ਬੁਲਾ ਲਈ, ਦੱਸ ਹੁਣ ਕਿਵੇਂ ਕਰਾਂ ਤੁਹਾਡਾ ਮੈਂ?
ਪੁੱਤ, ਮੈਂ ਤਾਂ ਆਪ ਗਰੀਬਣੀ ਹੈ, ਤੂੰ ਨਾ ਅਮ, ਉਹ ਕਰ ਲੈ, ਸਮਝ ਕੇ ਗੱਲ ਕਰ ਲੈ ਪੁੱਤ, ਵੀ ਆਪਾਂ ਨਾ ਬਹਿ ਕੇ ਰਾਏ ਬਣਾਉਂਦੇ ਆ ਵੀ ਤੂੰ ਜਿਹੜੇ ਦਾ ਫੋਟੋ ਖਿੱਚਿਆ ਨਾ ਤੇ ਉਹ ਡਿਲੀਟ ਕਰ ਦੇ, ਤੇ ਉੱਥੇ ਬਿਜਲੀ ਘਰ 'ਚ ਜਾਣ ਦੀ ਕੋਈ ਲੋੜ ਨਹੀਂ ਹੈਗੀ ਪੁੱਤ। ਤੈਨੂੰ ਹੱਥ ਬੰਨ੍ਹ ਕੇ ਕਹਿੰਦੀ ਹਾਂ ਵੀ ਤੂੰ ਆਪਾਂ ਜੇ ਉਰੀ ਸਮਝ ਜੀਏ ਵੀ ਮੈਂ।
ਬੇਬੇ, ਸਮਝਣ ਦੀ ਕੀ ਹੋ ਕਰਾਂ, ਸਾਨੂੰ ਐ ਨਹੀਂ ਪਤਾ ਹੈਗਾ ਵੀ ਭਾਈ ਬਿੱਲ ਤੁਸੀਂ ਖਪਤ ਘੱਟ ਕਰ ਲਓ ਆਪਦੀ, ਪੱਖੇ ਘੱਟ ਚਲਾ ਲਓ, ਹੈ ਆਪਦਾ ਟੀਵੀ ਟੂਵੀ ਘੱਟ ਲਾ ਲਓ, ਹੈ ਉਹਦਾ ਬਲਮ ਗੁਲਮ ਘੱਟ ਚਲਾ ਲਓ, ਆਪਦੀ ਖਪਤ ਘਟਾ ਬੇਬੇ, ਐ ਨਹੀਂ ਹੋਇਆ ਕਰਦਾ ਹੈਗਾ। ਹੁਣ ਹਰੇਕ ਬੰਦਾ ਗੁੰਡੇ ਧਰ ਲੂਗਾ ਐ ਤਾਂ ਫਿਰ ਐ ਹੁਣ ਬਿਜਲੀ ਮਹਿਕਮਾ ਹੋਈ ਨਹੀਂ ਮਾਰ ਖਾ ਜੂਗਾ।
ਕੋਈ ਗੱਲ ਨਹੀਂ ਪੁੱਤ, ਮੈਂ ਤੈਨੂੰ ਅੰਦਰ ਬਾ- ਬੁਲਾਇਆ ਤਾਂ ਕਰਕੇ ਤੂੰ ਔਰ ਡਿਲੀਟ ਕਰ ਦੇ ਤੇ ਬਿਜਲੀ ਘਰ 'ਚ ਜਾਣ ਦੀ ਲੋੜ ਨਹੀਂ ਹੈਗੀ, ਆਪਾਂ ਇੱਥੇ ਹੀ ਬਹਿ ਕੇ ਸਮਝ ਲੈਂਦੇ ਹਾਂ। ਕੋਈ ਗੱਲ ਨਹੀਂ ਪੁੱਤ, ਮੈਂ ਤੇਰੀ ਮਾਵਾਂ ਵਰਗੀ ਹਾਂ।
ਤੇ ਬੇਬੇ, ਤੂੰ ਤਾਂ ਬਾਰ-ਬਾਰ ਕਹੀ ਜਾਂਦੀ ਆ ਸਮਝ ਲੈਂਦੇ ਆ, ਸਮਝ ਲੈਂਦੇ ਆ, ਸਮਝ ਕੇ ਕੀ ਕਰੂੰਗਾ? ਵੀਡੀਓ ਨਹੀਂ ਮੈਂ ਡਿਲੀਟ ਕਰਦਾ, ਨਾ ਮੈਂ ਕਰਾਂ ਫੋਟੋਆਂ ਡਿਲੀਟ। ਮੈਂ ਹੁਣ ਉੱਪਰ ਤੱਕ ਦਿਖਾਊਂਗਾ ਤੇ ਤੁਹਾਡਾ ਮੀਟਰ ਵੀ ਪਟੂ, ਨਾਲੇ ਤੁਹਾਡੇ ਮੁੜ ਕੇ ਲੱਗਦਾ ਨਹੀਂ ਫਿਰ।
ਨਹੀਂ ਪੁੱਤ, ਮੈਂ ਤੈਨੂੰ ਆਹ ਹੱਥ ਬੰਨ੍ਹਦੇ, ਇਹ ਤੋਂ ਬਾਅਦ ਮੈਂ ਕਦੇ ਨਹੀਂ ਅਸੀਂ ਐਸੀ ਗਲਤੀ ਕਰਦੇ ਹੈਗੇ। ਹੁਣ ਆਪਾਂ ਅੰਦਰ ਗਤੀ ਆਪਾਂ ਸਮਝਦੇ ਨੇ ਪੁੱਤ, ਮੈਂ ਨਾ ਹੱਥ ਬੰਨ੍ਹ ਕੇ ਬੇਨਤੀ ਕਰਦੀ ਤੈਨੂੰ ਵੀ ਮੈਂ ਗਰੀਬ ਨਾਲ ਮੈਂ ਮਾਰੀ ਜਾਊਂਗੀ।
ਬੇਬੇ, ਪਰ ਗਰੀਬ ਨੂੰ ਆਪਦੇ ਹਿਸਾਬ ਨਾਲ ਦੇਖਣਾ ਵੀ ਚਾਹੀਦਾ ਹੈ ਵੀ ਕੁੰਡੀਆਂ ਥੋੜੀ ਲਾਇਆ ਕਰਦੇ ਨੇ। ਤੁਹਾਨੂੰ ਇਹ ਨਹੀਂ ਪਤਾ ਸੀ ਵੀ ਕਦੋਂ ਵੀ ਛਾਪਾ ਪੈ ਸਕਦਾ।
ਪੁੱਤ, ਸਾਨੂੰ ਤਾਂ ਐਂ ਸੀ ਵੀ ਚੱਲ ਚੱਲੀ ਹੋ ਜਾਊਗੀ, ਕਿਹੜੇ ਛਾਪੇ ਪੈਣਗੇ।
ਆ ਚੱਲੀ ਜਾਊਗੀ, ਇਹ ਪਹਿਲਾਂ ਵਾਲਾ ਨਹੀਂ ਰਿਹਾ ਬੇਬੇ ਇਹ ਵੀ ਪਹਿਲਾਂ ਜਦੋਂ ਮਰਜ਼ੀ ਆਪਦਾ ਕਰੋ ਤੇ ਕੁੰਡੀਆਂ ਧਰੀ ਰੱਖੋ, ਕੌਣ ਪੁੱਛਣ ਆਊਗਾ। ਇਹ ਹਰਿਆਣਾ, ਇਹ ਪੰਜਾਬ ਨਹੀਂ ਹੈਗਾ ਵੀ ਐਂ ਕੁੰਡੀਆਂ ਚਲਾਈ ਜਾਓਗੇ ਤੁਸੀਂ, ਵੀ ਜਦੋਂ ਮਨ ਮਰਜ਼ੀ ਹੋਈ ਆਪਦਾ ਚਲਾਈ ਗਏ, ਕੌਣ ਪੁੱਛੂਗਾ।
ਚੱਲ ਪੁੱਤ, ਤੂੰ ਸਾਰੀਆਂ ਗੱਲਾਂ ਛੱਡ, ਆਪਾਂ ਉਰੇ ਬਹਿ ਕੇ ਰਾਏ ਬਣਾ ਕੇ ਪੁੱਤ ਬਣ ਕੇ ਆਪਾਂ ਅੰਦਰ ਗਤੀ ਸਮਝ ਲੈ ਮੇਰੇ ਪੁੱਤ ਬਣ ਕੇ। ਮੇਰੀ
ਕੀ ਅੰਦਰ ਗਤੀ, ਕੀ ਅੰਦਰ ਗਤੀ? ਬੇਬੇ, ਮੈਂ ਤੈਨੂੰ ਗੱਲ ਦੱਸਦਾ, ਚੱਲ ਜੇ ਤੂੰ ਬਾਹਲਾ ਕਰਦੀ ਆ, ਚੱਲ ਮੈਂ ਫੇਰ ਵੀ ਚੱਲ ਆਪਦਾ ਸਮਝ ਲੈਣਾ ਗੱਲ ਹੈਂ। ਮੇਰਾ ਕੰਮ ਇਹੀ ਹੈ ਕੁੰਡੀਆਂ ਉਹ ਕਰਨ ਦਾ ਹੈਂ। ਚੱਲ ਫੇਰ ਵੀ ਚੱਲ ਤੂੰ ਮਾਤਾ ਬਾਹਲਾ ਜ਼ੋਰ ਪਾਈ ਜਾਂਦੀ ਹੈ, ਮੈਂ ਵੀਡੀਓ ਤੇ ਫੋਟੋ ਤਾਂ ਕਰ ਦੂੰਗਾ ਡਿਲੀਟ, ਕੋਈ ਗੱਲ ਨਹੀਂ, ਪਰ ਜੇ ਤਾਂ ਮੈਂ ਦਿਖਾਇਆ ਉੱਥੇ ਲੈ ਕੇ ਗਿਆ, ਸਾਰਾ ਕੁਝ ਦਿਖਾਇਆ ਤੁਹਾਡਾ, ਪ੍ਰੂਫ ਦਿਖਾਇਆ ਉਹਨਾਂ ਨੂੰ, ਫਿਰ ਤਾਂ ਤੁਹਾਨੂੰ ਐ ਨਹੀਂ ਪਤਾ ਪੰਜਾਹ ਹਜ਼ਾਰ ਰੁਪਏ ਜੀ।
ਹਾਂ ਤਾਂ ਹਾਂ ਤਾਂ ਹੂੰ ਹੂੰ ਇੰਨੇ ਇੰਨੇ ਪੈਣੇ ਪੁੱਤ?
ਹਾਂ, ਪੈ ਸਕਦੇ ਨੇ। ਹੁਣ ਤੁਸੀਂ ਕੁੰਡੀ ਧਰੀ ਬੈਠੇ ਹੋ, ਮਹਿਕਮਾ ਬਹੁਤ ਸਖਤ ਹੈ। ਜੇ ਤੁਸੀਂ ਉਰੀ ਕਰਨਾ ਹੈ, ਫਿਰ ਤੁਸੀਂ ਪੰਜ ਹਜ਼ਾਰ ਰੁਪਈਆ ਦਿਓ ਤੇ ਤੁਹਾਡਾ ਮੈਂ ਉਰੀ ਉਰੇ ਬੈਠਾ ਬੈਠਾ ਡਿਲੀਟ ਕਰ ਦੂੰਗਾ ਸਾਰਾ ਕੁਛ।
ਮੈਂ ਤਾਂ ਪੁੱਤ ਧੰਨਵਾਦ ਤੇਰਾ, ਮੈਂ ਤਾਂ ਇੱਥੇ ਹੀ ਤੈਨੂੰ ਪੰਜ ਹਜ਼ਾਰ ਦੇ ਦੂੰ, ਇੱਥੇ ਹੀ ਆਓ ਕਰ।
ਮੈਂ ਚੱਲ ਦਿਖਾਉਂਦਾ ਨਹੀਂ ਹੈਗਾ, ਪਰ ਤੁਸੀਂ ਅੱਗੇ ਤੋਂ ਨਹੀਂ ਲਾਣਾ ਹੈਗਾ, ਗਲਤੀ ਕਰਨੀ।
ਨਹੀਂ, ਮੈਂ ਹੁਣ ਨਹੀਂ ਗਲਤੀ ਕਰਦੀ, ਬਸ ਅੱਜ ਤੋਂ ਗਲਤੀ ਹੋ ਗਈ, ਇਹ ਤੋਂ ਬਾਅਦ ਆਪਾਂ ਨਾ ਮੈਂ ਗਲਤੀ ਨਹੀਂ ਕਰਦੀ ਹੈਗੀ। ਹੁਣ ਤੂੰ ਮੈਂ ਤੈਨੂੰ ਪੰਜ ਹਜ਼ਾਰ ਦੇ ਦਿੰਦੀ ਹਾਂ, ਇੱਥੇ ਨੂੰ ਮੇਰੇ ਡਿਲੀਟ ਕਰ ਦੇ।
ਚੱਲ ਆ ਬੇਬੇ, ਫਿਰ ਮੈਂ ਅੱਗੇ ਵੀ ਜਾਣਾ ਹੈਗਾ।
ਕਮਾਲ ਹੋ ਰਹੀ ਹੈ ਬੇਬੇ ਦੀ ਜਮਾ। ਬੇਬੇ ਦਾ ਬਾਹਲੀ ਚਲਾ ਲਿਕੜ ਗਈ ਹੈ, ਕਹਿੰਦੀ ਹੈ ਲੈ ਲੈ ਦੇ ਕੇ ਕਰ ਲੈ। ਇਹ ਵੀ ਮ, ਮਾਤਾ ਵੀ ਬਾਹਲੀ ਕੱਬੀ ਹੈ। ਚੱਲ ਆਪਾਂ ਨੂੰ ਕੀ, ਆਪਾਂ ਨੂੰ ਤਾਂ ਪੰਜ ਹਜ਼ਾਰ ਰੁਪਈਆ ਬਣਦਾ ਹੈ। ਆਪਾਂ ਤਾਂ ਵੀਡੀਓ ਡਿਲੀਟ ਕਰ ਦਾਂਗੇ। ਆ ਗਈ ਮਾਤਾ?
ਹਾਂ ਜੀ ਪੁੱਤ, ਹੋਰ ਚਾਹ ਪਾਣੀ ਬਣਾਉਣਾ ਪੁੱਤ?
ਬਸ ਆਹੀ ਚਾਹ ਪਾਣੀ ਆ ਮਾਤਾ, ਤੂੰ ਆਪਦਾ ਉਹ ਕਰ ਤੇ ਮੈਂ
ਲੈ ਪੁੱਤ, ਪੰਜ ਹਜ਼ਾਰ ਹੈ ਜੀ।
ਅੱਛਾ।
ਤੇ ਉਹ ਡਿਲੀਟ ਕਰ ਦੂੰਗੀ ਨਾ।
ਤੇ ਮਾਤਾ ਆਪਾਂ ਕੱਚਾ ਕੰਮ ਨਹੀਂ ਕਰਦੇ, ਮੈਂ ਤੇਰੇ ਹੁੰਦੀ ਡਿਲੀਟ ਮਾਰ ਦੂੰ, ਐ ਨਹੀਂ ਹੈਗਾ ਵੀ ਮੈਂ ਐਂ ਉਹ ਕਰਦਾ, ਠੀਕ ਹੈ?
ਐਨ ਪੁੱਤ ਫਿਰ ਪੱਕਾ ਕੰਮ ਤਾਂ ਚਾਹੀਦਾ ਨਾ।
ਨਾ ਆ ਦੇਖ ਲੈ, ਤੇਰੇ ਸਾਹਮਣੇ ਡਿਲੀਟ ਮਾਰਤੀ, ਇਹ ਲੈ ਭੱਜ ਗਈ ਨਾ।
ਹਾਂ ਹਾਂ ਭਾਈ।
ਹਾਂ, ਇੱਕ ਆ ਫੋਟੋ ਤੀ, ਇਹ ਲੈ, ਠੀਕ ਹੈ।
ਚੱਲ ਵਧੀਆ ਠੀਕ ਆ, ਚੱਲ ਪੁੱਤ ਹੁਣ ਬਸ ਨਾ, ਹੁਣ ਮੈਂ ਇਹ ਤੋਂ ਬਾਅਦ ਗਲਤੀ ਨਹੀਂ ਕਰਨੀ।
ਹਾਂ ਹਾਂ, ਇਹ ਤੋਂ ਬਾਅਦ ਕਰੀਓ ਨਾ, ਦੇਖਾ ਐ ਨਹੀਂ ਪਤਾ ਹੁਣ ਮੈਂ ਤਾਂ ਦੇਖਾ ਸਹੀ ਤੀ, ਮੈਂ ਸਮਝ ਗਿਆ। ਹੁਣ ਹੋਰ ਕੋਈ ਅਫਸਰ ਆ ਜੇ ਰਹਿਮ ਨਹੀਂ ਖਾਂਦਾ ਹੈਗਾ।
ਚੱਲ ਪੁੱਤ, ਤਾਂ ਤਾਂ ਰਹਿਣ ਬਹੁਤ ਖਾ।
ਹਾਂ ਠੀਕ ਹੈ ਨਾ। ਹਾਂ ਹੁਣ ਆਪਦਾ ਸਮਝ ਸੋਚ ਕੇ ਉਹ ਕਰਿਆ ਕਰੀਓ।
ਨਾ ਹੁਣ ਨਹੀਂ, ਹੁਣ ਗਲਤੀ ਨਹੀਂ ਕਰਨੀ ਪੁੱਤ ਮੈਂ।
ਹਾਂ ਹਾਂ ਆਪਦਾ,
ਹੁਣ ਤੂੰ ਘਰ ਦਾ ਜਵਾਬ ਵੀ ਤਾਂ ਮੰਨ ਗਿਆ, ਨਹੀਂ ਪਤਾ ਨੀ ਕੀ ਕੁਛ ਹੁੰਦਾ।
ਹਾਂ ਤਾਂ ਹੀ ਕਹਿੰਦੇ ਆ, ਆਪਦਾ ਬੋਚ ਕੇ ਉਹ ਕਰੀਓ, ਹੁਣ ਨਹੀਂ ਲਾਉਣੀ ਹੈਗੀ ਕੁੰਡੀ।
ਨਾ ਹੁਣ ਨਹੀਂ, ਹੁਣ ਨਹੀਂ ਦੱਸ, ਹੁਣ ਤਾਂ ਬਸ ਨਾ ਮੈਂ ਗੁੱਸਾ ਨਹੀਂ ਕਰਦੀ ਹੈਗੀ।
ਹਾਂ ਹਾਂ ਹੁਣ ਨਹੀਂ ਲਾਉਣੀ। ਹਾਂ ਜਮਾ ਨਹੀਂ ਲਾਉਣੀ, ਹੁਣ ਸਮਝ ਸੋਚ ਕੇ ਚੱਲੀਓ ਆਪਦਾ। ਹਾਂ ਹੁਣ ਮੈਂ ਤੇਰੇ ਸਾਹਮਣੇ ਦੇਖ ਵੀਡੀਓ ਡਿਲੀਟ ਕਰਤੀ।
ਠੀਕ ਹੈ ਪੁੱਤ। ਹਾਂ ਹਾਂ ਕਰਤੀ ਕਰਤੀ।
ਹਾਂ ਠੀਕ ਹੈ, ਹੁਣ ਆਪਣਾ ਕੋਈ ਉਹ ਨਹੀਂ ਹੈਗਾ, ਠੀਕ ਹੈ।
ਡਰ ਡਰ ਵਾਲੀ ਗੱਲ ਨਹੀਂ ਹੈਗੀ ਉੱਥੇ ਹੁਣ ਮੈਨੂੰ।
ਹਾਂ ਪਰ ਡਰ ਕੀ, ਹੁਣ ਕੁੰਡੀ ਵੀ ਨਹੀਂ ਲਾਉਣੀ ਮੁੜ ਕੇ।
ਨਹੀਂ ਲਾਉਂਦੀ ਨਹੀਂ ਹੈਗੀ ਹੁਣ।
ਕਿਤੇ ਲਾਣ ਬਹਿ ਜਾਓ, ਕਿਤੇ ਕਹਿ ਦੋ ਤਾਂ ਹੋਰ ਕਿਸੇ ਗੁਆਂਢੀਆਂ ਨੂੰ ਕਹਿ ਦੋ ਵੀ ਪੈਸੇ ਦਿਓ, ਕੁੰਡੀਆਂ ਲਾਈ ਚੱਲਿਓ, ਐ ਨਹੀਂ ਕਰਨਾ ਹੈਗਾ, ਨਾ ਕਿਸੇ ਨੂੰ ਦੱਸਣਾ।
ਮੈਂ ਤਾਂ ਨਾ ਦੱਸਾਂ, ਮੈਂ ਤਾਂ ਕੰਨ ਨੂੰ ਹੱਥ ਲਾ ਦੇ।
ਹਾਂ
ਮੈਂ ਇਹੀ ਜਿਹੀ ਗਲਤੀ ਹੁਣ ਕਰਦੀ ਨਹੀਂ ਹੈਗੀ, ਜਿਹੜਾ ਮੇਰਾ ਆਇਆ ਕਰੂਗਾ ਖਰਾ ਖਰੇ ਦੁੱਧ ਵਰਗਾ ਭਰਿਆ ਕਰੂਗਾ।
ਹਾਂ ਕਿਤੇ ਅਗਲੇ ਕਿਸੇ ਨੂੰ ਦੱਸਦੇ ਵੀ ਐਂ ਕਰਕੇ ਫਲਾਣੇ ਅਫਸਰ ਪੈਸੇ ਲੈ ਕੇ ਆਪਦਾ ਉਹ ਕਰ ਦਾਂਗਾ, ਕਿਸੇ ਨੂੰ ਨਹੀਂ ਦੱਸਣਾ ਇਹ ਸਿਰਫ ਤੂੰ ਚੱਲ ਐ ਕਰਦੀ ਦੀ ਬੇਬੇ ਵੀ ਚੱਲ ਬਾਹਲੀ ਮਿੰਨਤਾਂ ਹੀ ਆ ਤਾਂ ਕਰਕੇ ਉਹ ਕਰਤਾ ਮੈਂ, ਨਹੀਂ ਮੈਂ ਤਾਂ ਮੰਨਦਾ ਨਹੀਂ ਹੁੰਦਾ ਬਾਹਲੀ ਛੇਤੀ।
ਨਹੀਂ ਨਹੀਂ। ਚੱਲ ਪੁੱਤ ਧੰਨਵਾਦ, ਮੈਂ ਤੇਰਾ ਬਹੁਤ ਧੰਨਵਾਦ, ਸ਼ੁਕਰੀਆ ਮੰਨਦੀ ਹਾਂ।
ਹਾਂ ਚੱਲ ਹੱਥ ਤਾਂ ਕਾਹਨੂੰ ਬਣਦੀ ਆ ਬੇਬੇ, ਕੋਈ ਗੱਲ ਨਹੀਂ। ਹਾਂ ਹੁਣ ਤੇਰੇ ਸਾਹਮਣੇ ਵੀਡੀਓ ਡਿਲੀਟ ਕਰਤੀਆਂ ਮੈਂ, ਠੀਕ ਹੈ।
ਠੀਕ।
ਹਾਂ ਹੁਣ ਮੈਂ ਚੰਗਾ ਜਾਨਾ ਬੇਬੇ।
ਮੈਂ ਦੁੱਧ ਦੀ ਰੋਟੀ ਪਾ ਦੇ ਪੁੱਤ, ਥੋੜੀ ਪੀ ਜਾ ਤੇ ਮੇਰਾ ਕਿੰਨਾ ਭਲਾ ਕਰੇ ਪੁੱਤ ਦੁੱਧ ਦੇ ਵਿੱਚ।
ਨਾ ਨਾ ਬੇਬੇ ਐਂ ਤਾਂ ਕਾਹਨੂੰ, ਕੋਈ ਨਹੀਂ, ਚੱਲ ਤੁਸੀਂ ਬਥੇਰਾ ਕਰਤਾ, ਕੋਈ ਗੱਲ ਨਹੀਂ, ਹੁਣ ਆਪਦਾ ਸਭ ਸੋਚ ਕੇ ਉਹ ਕਰੀਓ।
ਨਾ ਕੋਈ ਕੋਈ ਗੱਲ ਨਹੀਂ ਪੁੱਤ, ਹੁਣ ਨਹੀਂ ਮੈਂ ਕਰਦੀ ਇਹ ਗਲਤੀ ਕਰਦੀ।
ਹਾਂ ਚੰਗਾ ਜਾਨਾ ਬੇਬੇ ਮੈਂ।
ਚੰਗਾ ਪੁੱਤ, ਸ਼ਾਬਾਸ਼। ਪੁੱਤ ਉਰੇ ਆਈ, ਖੜ ਜਾ, ਮਰ ਜਾ ਉਰੇ, ਬਿੰਦਕ ਮੇਰੇ ਲਵੇ ਆ ਕੇ ਜਾ।
ਕੀ ਗੱਲ ਹੋ ਗਈ ਮਾਤਾ? ਉਦੋਂ ਮੈਂ ਉਰੇ ਬੈਠੇ ਤੇ ਉਦੋਂ ਨਹੀਂ ਕਿਹਾ ਗਿਆ, ਪਿੱਛੋਂ ਬੋਲ ਮਾਰਤਾ ਮੈਨੂੰ।
ਫੇਰ ਕੀ ਹੋ ਗਿਆ, ਕੀ ਫਰਕ ਪੈ ਗਿਆ ਤੈਨੂੰ ਬੋਲ ਮਾਰਦਾ ਮਗਰੋਂ?
ਫਰਕ ਪੈਂਦਾ ਮਾਤਾ, ਹੁਣ ਮੈਂ ਤਾਂ ਤੁਸੀਂ ਤਾਂ ਉਰੇ ਬੈਠੇ ਹੋ, ਮੈਂ ਤਾਂ ਹੁਣ ਦੋ ਚਾਰ ਘਰਾਂ ਦੇ ਹੋਰ ਜਾਣਾ ਹੈ।
ਕੋਈ ਬਾਗ ਜੀ ਫੇਰ
ਹਾਂ ਦੱਸੋ ਕੀ ਕੰਮ ਤੀ?
ਤੂੰ ਐ ਕਰ, ਉਹਦੇ ਵੀਡੀਓ ਸਾਨੂੰ ਦਿਖਿਆ ਗਿਆ, ਤੂੰ ਸਾਡੇ ਵਾਲੀ ਵੀ ਦੇਖ, ਆਮਨ ਉਰੇ ਆ, ਦੇਖਿਆ ਵੀਡੀਓ ਇਹਦੀ
ਹਾਂ ਕਿਹੜੀ ਵੀਡੀਓ ਹੈ?
ਆ ਦੇਖ।
ਹੈ।
ਤੂੰ ਤਾਂ ਸਾਥੋਂ ਪੰਜ ਲੈ ਗਿਆ ਸੀ, ਦਸ ਦੇ ਕੇ ਜਾ ਹੁਣ, ਨਹੀਂ ਇਹ ਤਾਂ ਉੱਤੇ ਜਾਵਾਂਗੇ, ਦਫ਼ਤਰ ਜੀ ਜਾ ਕੇ ਆਉਂਗੀ ਮੈਂ।
ਆਹ ਕਿਹੜੇ ਵੇਲੇ ਬਣਾ ਲਈ ਤੁਸੀਂ?
ਇਹ ਮੈਂ ਬਣਾਈ ਹੈ।
ਇਹਨੇ ਬਣਾਈ ਹੈਗੀ।
ਰਿਸ਼
ਤਾਂ ਤੁਸੀਂ ਕਿਉਂ ਬਣਾ ਲਈ?
ਕਿਉਂ ਬਣਾਈਏ ਨਾ?
ਕਿਉਂ ਤੁਸੀਂ
ਸਾਨੂੰ ਕੇ ਦੇ ਕੇ ਫੋਟੋ ਖਿੱਚ ਕੇ ਲੈ ਕੇ ਜਾਂਦਾ ਸੀ। ਹੁਣ ਤੂੰ ਤਾਂ ਕਹਿੰਦਾ ਮੈਂ ਦਫ਼ਤਰ ਜੀ ਜਾਊਂਗਾ, ਮੈਂ ਉੱਤੇ ਜਾਊਂਗਾ। ਅਸੀਂ ਵੀ ਜਾਵਾਂਗੇ ਹੁਣ। ਜਿਵੇਂ ਮੈਥੋਂ ਪੰਜ ਲੈ ਕੇ ਆਇਆ, ਦਸ ਦੇ ਕੇ ਜਾ।
ਲੈ ਹੁਣ ਮਾਤਾ ਮੇਰੇ ਕੋਲ ਅਫਸਰ ਕੋਲੋਂ ਲੈਂਗੀ ਪੈਸੇ ਤੂੰ?
ਰਿ- ਰਿਸ਼ਵਤ ਨਹੀਂ ਲੈਤੀ ਹੈ ਤੁਸੀਂ ਨੇ?
ਕਿਉਂ ਲਊਂਗੀ ਨਹੀਂ? ਭਾਈ
ਲੈ ਰਿਸ਼ਵਤ ਕਾਹਦੀ? ਹੁਣ ਮੈਂ ਰਹਿਮ ਵੀ ਕਰ ਜੇ ਮੈਂ ਉੱਤੇ ਦਿਖਾ ਦਿੰਦਾ ਪੰਜਾਹ ਹਜ਼ਾਰ ਪੈਂਦਾ ਤੁਹਾਨੂੰ।
ਮੇ ਮੇਰੀ ਸੁਣ ਗੱਲ, ਹੁਣ ਵਾਲਾ ਨਿਬੇੜ, ਹੁਣ ਦਸ ਦੇ ਕੇ ਪੰਜ ਲੈ ਕੇ ਦਸ ਦੇ, ਨਹੀਂ ਫਿਰ
ਉਹ ਤਾਂ ਦੇਖੀ ਜਾਂਦੀ। ਪਹਿਲਾਂ ਹੁਣ ਵਾਲੀ ਨਿਬੇੜ।
ਤੁਸੀਂ ਵੀਡੀਓ ਡਿਲੀਟ ਕਰੋ ਇਹਨੂੰ।
ਨਾ ਐ ਨਹੀਂ ਹੁੰਦੀਆਂ।
ਐਦਾਂ ਨਹੀਂ ਹੁੰਦੀ। ਪਹਿਲਾਂ ਦਸ ਹਜ਼ਾਰ ਧਰ ਦੇ ਤੇ ਡਿਲੀਟ ਕਰਾ ਲੈ।
ਦੇਖ ਮਾਤਾ, ਮੈਂ ਦੇਖ ਅਫਸਰ ਬੰਦੇ ਨਾਲ ਧੱਕਾ ਕਰਦੇ ਹੋ ਤੁਸੀਂ,
ਧੱਕਾ ਕਰਦਾ, ਤੁਸੀਂ ਵੀ ਤਾਂ ਰਿਸ਼ਵਤ ਲੈਤੀ ਹੈ ਜੀ।
ਇਹਦਾ ਬੇਈਮਾਨੀ ਹੈ।
ਬੇਈਮਾਨੀ ਨਹੀਂ, ਜਿਹੜੀ ਤੁਸੀਂ ਨੇ ਉਰੇ ਆ ਕੇ ਡਿਲੀਟ ਕਰਤੀਆਂ, ਪੈਸੇ ਮੰਗੇ ਨੇ ਮਾਈ ਤੋਂ, ਉਹ ਕਿਹੜਾ ਸਹੀ ਸੀਗੀਆਂ?
ਬੇਈਮਾਨੀ ਨਹੀਂ ਹੈਗੀ।
ਚਲੋ ਉਹ ਤਾਂ ਹੁਣ ਤੁਹਾਨੂੰ ਜੁਰਮਾਨਾ ਵੀ ਵੱਡਾ ਪੈਂਦਾ।
ਜੁਰਮਾਨਾ ਤਾਂ ਪੈਂਦਾ, ਥੋੜਾ ਮੋਟਾ ਹੁੰਦਾ ਹੈ, ਪੰਜ ਪੰਜ ਹਜ਼ਾਰ ਕੌਣ ਲੈਂਦਾ ਹੁੰਦਾ ਹੈ?
ਹੁਣ ਤੂੰ ਪੰਜ ਲੈ ਕੇ ਦਸ ਦੇ ਕੇ ਬੰਦਾ ਛੁੱਟੂਗਾ, ਨਹੀਂ ਮੈਂ ਉੱਤੇ ਜਾਊਂ ਫਿਰ।
ਨਹੀਂ, ਅਸੀਂ ਵੀ ਉੱਪਰ ਜਾਵਾਂਗੇ।
ਚੱਲ ਮਾਤਾ, ਮੇਰੇ ਕੋਲੇ ਦਸ ਦੋਸਤਾਂ ਹੈ ਨਹੀਂ, ਚੱਲ ਤੁਸੀਂ ਆਪਦਾ ਇਹ ਅ, ਪੰਜ ਹੀ ਹੈ ਆਪਦਾ ਇਹੀ ਵਾਪਸ ਲੈ ਲਓ ਤੇ ਮੇਰੇ ਕੋਲੇ ਦਸ ਨਹੀਂ ਹੈਗਾ।
ਚੱਲ ਹੁਣ ਮੈਂ ਤੇਰੇ ਨਾਲ ਬਹੁਤੀ ਉਹ ਵੀ ਨਹੀਂ ਕਰਦੀ ਹੈਗੀ। ਹੁਣ ਤੈਨੂੰ ਵੀ ਮੈਂ ਕਹਿਤਾ ਵੀ ਚੱਲ ਮੈਂ ਪੰਜੇ ਸਹੀ ਮੈਨੂੰ, ਤੇ ਹੁਣ ਉਹ ਤੋਂ ਬਾਅਦ ਗਲਤੀ ਨਹੀਂ ਕਰਨੀ ਹੈਗੀ।
ਨਾ ਮਾਤਾ, ਚੱਲ ਮੈਂ ਤਾਂ ਕੀ ਕਰੂੰਗਾ ਗਲਤੀ, ਤੁਸੀਂ ਵੀ ਗਲਤੀ ਕਰੀ ਤੀ।
ਗਲਤੀ ਕਾਹਦੀ ਸੀ?
ਲੈ, ਗਲਤੀ ਕਰ ਲਈ ਸੀ ਤੈਨੂੰ
ਦਸ ਦਿਨ ਹੋਏ ਸੀ ਸਾਨੂੰ ਕੁੰਡੀ ਲਾਂਦੇ ਨੂੰ, ਵੀ ਲਾ ਲਈ ਤੇ ਕਿੱਡੀ ਕੁ ਗੱਲ ਹੈ, ਤੂੰ ਕਿਹੜਾ ਲਾਂਦਾ ਨਹੀਂ ਹੋਏਗਾ ਘਰੇ।
ਪੰਜਾਹ ਪਤਾ, ਪੰਜਾਹ ਪਤਾ ਤਾਂ
ਅਸੀਂ ਤਾਂ ਕੋਈ ਨਹੀਂ ਅਫਸਰ ਲਾਉਂਦੇ।
ਆਹੋ, ਐਦਾਂ ਹੀ ਚੱਲਦੇ ਨੇ ਤੁਹਾਡੇ ਅਸੀਂ।
ਮੈਨੂੰ ਉਹਦੀ।
ਤੁਹਾਨੂੰ ਪੰਜਾਹ ਪੈਂਦਾ, ਦੇਖ ਲੈ ਪੰਜ ਤੇ ਸਾਰਤਾ ਸੀ, ਤੁਹਾਨੂੰ ਪੰਤਾਲੀ ਹਜ਼ਾਰ ਦਾ ਫਾਇਦਾ ਕਰਤਾ ਸੀ।
ਤੈਨੂੰ ਦਸ ਪੈਂਦਾ ਜਿਵੇਂ ਪੰਜ ਚ ਹੀ ਸਾਰ ਲਿਆ।
ਹੁਣ ਤੁਸੀਂ ਐਂ ਦੱਸੋ ਵੀ ਇਹ ਸ਼ੇਅਰ ਕਰਾਂ ਕਿਸੇ ਨੂੰ,
ਇਹਨੂੰ ਡਿਲੀਟ ਕਰੋ।
ਅ-
ਗਰੁੱਪਾਂ 'ਚ ਪਾਵਾਂ ਕਿ ਜੀ ਐਂ ਸਰ ਜੂਗਾ?
ਪਾ ਦੇ ਗਰੁੱਪਾਂ 'ਚ ਪਾ ਦੇ।
ਮੈਂ ਤੁਹਾਨੂੰ ਮੈਂ ਤੁਹਾਨੂੰ ਪੈਸੇ ਫੜਾਤੇ, ਇਹਨੂੰ ਡਿਲੀਟ ਮਾਰੋ, ਜਿਵੇਂ ਮੈਂ ਬੰਦਿਆਂ ਵਾਂਗੂ ਮਾਰੀ ਹੈ, ਤੁਸੀਂ ਬੰਦਿਆਂ ਵਾਂਗੂ ਮਾਰੋ।
ਬੰਦਿਆਂ ਵਾਂਗੂ ਤਾਂ ਮਾਰਾਂਗੇ, ਕੱਲ ਨੂੰ ਜੇ ਅਸੀਂ ਕੁੰਡੀ ਲਾਵਾਂਗੇ ਵਿੱਚ ਨਾ ਫਸੀ ਆ ਕੇ।
ਤਾਂ ਮੇਰੇ ਭਾਵੇਂ ਤਾਂ ਦੋ ਦੋ ਲਾ ਲਓ ਕੁੰਡੀਆਂ, ਮੈਂ ਕੀ ਲੈਣਾ।
ਬਸ ਇਹ ਉਦੋਂ ਹੋਊਗੀ, ਪਹਿਲਾਂ ਐਂ ਕਰ, ਜੇ ਸਾਡੇ ਕੁੰਡੀ ਲੱਗੀ ਹੋਊਗੀ ਆਪਦਾ ਚੁੱਕਾ ਮੁੜ ਜੀ, ਘਰੇ ਨਾ ਆਈ ਸਾਡੇ।
ਹਾਂ, ਕੋਈ ਗੱਲ ਹੁਣ ਵੀ
ਚੱਲ ਮੈਂ ਤਾਂ ਕੀ ਲੈਣਾ, ਲਾ ਲਓ।
ਜਿੰਨਾ ਬਿੱਲ ਹੋਊਗਾ ਅਸੀਂ ਆਵੇ ਭਰਿਆ ਕਰਾਂਗੇ ਤੇ ਕੁੰਡੀ ਨਾ ਸਾਡੀ ਆ ਕੇ ਫੜ ਜੀ।
ਨਾ ਕਰੀ।
ਚੱਲ ਮੈਂ ਤਾਂ ਹੁਣ ਬਿੱਲ ਕਾਹਦਾ ਹੋਊਗਾ ਜਦੋਂ ਕੁੰਡੀਆਂ ਲਾ ਲੀਆਂ ਤੁਸੀਂ।
ਹੋਰ ਹਾਂ,
ਲਾ ਕਰਤੀ ਤੇਰੇ ਸਾਹਮਣੇ ਡਿਲੀਟ, ਇਹ ਆ ਕਰਤੀ, ਠੀਕ
ਹਾਂ, ਕਰੋ ਕਰੋ ਇਹਨੂੰ। ਹਾਂ
ਦੇਖ ਹੁਣ ਕਰਦੀ ਕਿ ਨਾ?
ਹੈ।
ਬਹਿ ਜਾ ਹੁਣ, ਚਾਹ ਪਾਣੀ ਪੀ ਕੇ ਜਾਈਂ।
ਚੱਲ ਆ ਬਸ ਮਾਤਾ, ਪਿਆਤਾ ਚਾਹ ਪਾਣੀ ਤੁਸੀਂ ਮੇਰੇ ਨਾਲ ਬੇਈਮਾਨੀ ਕਰਕੇ।
ਕੋਈ ਬੇਈਮਾਨੀ ਨਹੀਂ
ਹਾਂ।
ਬੇ
ਕਰੀ ਹੈਗੀ, ਸਾਨੂੰ ਵੀ ਤਾਂ ਬੇਈਮਾਨੀ ਉਹ ਕਰਿਆ ਸੀਗਾ ਉਦੋਂ।
ਹਾਂ, ਲੈ ਕੇ ਸੌਦੀ ਜੇਬ ਭਰ ਕੇ ਲੈ।
ਮੰਮੀ, ਜਿਹੜੀ ਤਾਂ ਸਕੀਮ ਦੱਸੀ ਤੀ, ਲੈ ਆਪਣੇ ਤੋਂ ਵਧੀਆ ਚੱਲ ਪਈ ਸਕੀਮ। ਮੈਨੂੰ ਤਾਂ ਐ ਸੀਗਾ ਵੀ ਉਹ ਚੱਲਣੀ ਨਹੀਂ ਹੈਗੇ, ਵੀ ਆਪਾਂ ਨੂੰ ਦੇਣੇ ਪੈਣਗੇ ਪੈਸੇ ਉਹਨਾਂ ਨੂੰ।
ਮੈਂ ਤੈਨੂੰ ਕਿਹਾ ਨੀ ਵੀ ਇਹੀ ਸਕੀਮ ਲਾਈ ਹੈ, ਇੱਕ ਪੈਸਾ ਨੀ ਦੇਣਾ ਪੈਂਦਾ ਆਪਾਂ ਨੂੰ।
ਵਧੀਆ ਮੰਮੀ, ਮੈਨੂੰ ਤਾਂ ਐ ਸੀ, ਡਰ ਗਈ ਤੀ ਮਾਂ ਕਿਤੇ ਲੱਖ ਚ ਰਗੜਨਗੇ ਇਹ ਆਪਾਂ ਨੂੰ।
ਜਿਹੜਾ ਦੇਖ ਪੰਜ ਦਿੱਤਾ ਸੀ, ਉਹੀ ਤੇਰਾ ਪੰਜ ਆਪਣ ਵਾਪਸ ਹੀ ਆ ਗਿਆ।
ਹਾਂਜੀ। ਉਹ ਅਜੇ ਤਾਂ ਦਸ ਲੈਣਾ ਦੀ ਮੰਮੀ, ਪੰਜ ਵੀ ਛੱਡਤਾ।
ਉਹ ਪੰਜ ਉਹ ਕਹਿੰਦਾ ਮੇਰੇ ਲਵੇ ਹੈ ਨਹੀਂ, ਚੱਲ ਮੈਂ ਹੈ ਨਹੀਂ, ਇੰਨਾ ਕੁ ਆਪਣਾ ਰਹਿਮ ਕਰੇ, ਚੱਲ ਇੰਨਾ ਕੁ ਮਹਾ ਕੁਛ ਨਹੀਂ।
ਰਹਿਮ ਰੂਮ ਇਹ ਬਿਜਲੀ ਵਾਲੇ ਕੋਈ ਨਹੀਂ ਕਿਸੇ ਦਾ ਰਹਿਮ ਰੂਮ ਕਰਦੇ, ਇਹ ਤਾਂ ਫੜਨ ਤੇ ਲਾਉਂਦੇ ਨੇਗੇ।
ਜੇ ਉਹਦੇ ਨੂੰ ਹੈ ਹੀ ਨਹੀਂ ਫਿਰ ਤਾਂ ਸਾਡੇ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉਹਨੇ ਆਪਣੀ ਇੰਨੀ ਕੁ ਮਦਦ ਕਰੀ ਸੀ।
ਇੱਕ ਗੱਲ ਹੈ ਮੰਮੀ, ਕਰੀ ਤਾਂ ਮਾੜੀ ਹੈ ਵਿਚਾਰੇ ਨਾਲ ਤਾਂ।
ਦੇਖ, ਨਾਲੇ ਇਹ ਸਕੀਮ ਲਾਈ, ਨਾਲੇ ਦੇਖ ਲੈ ਪੈਸਾ ਨਹੀਂ ਪੈਣ ਦਿੱਤਾ ਤੇ ਨਾਲੇ ਪੰਜ ਜਿਹੜਾ ਦਿੱਤਾ ਤੇ ਉਹ ਵੀ ਵਾਪਸੇ ਮੁੜਾ ਦੇ।
ਹੂੰ
ਦੇਖਿਆ।
ਮੰਨ ਗਏ ਤੇਰੀ ਸਕੀਮ ਨੂੰ।